ਬਠਿੰਡਾ ਦਾ ਬੱਸ ਸਟੈਂਡ ਬਾਹਰ ਕੱਢਣ ਦੇ ਵਿਰੋਧ ਦੇ ਵਿੱਚ ਬਠਿੰਡਾ ਦੇ ਅੰਦਰ ਫੇਰ ਹੋਵੇਗਾ ਰੋਸ ਪ੍ਰਦਰਸ਼ਨ ਅਤੇ ਬਠਿੰਡਾ ਦੇ ਬਾਜ਼ਾਰ ਰਹਿਣਗੇ ਬੰਦ। ਦੱਸ ਦਈਏ ਕਿ ਲਗਾਤਾਰ ਲੰਬੇ ਸਮੇਂ ਤੋਂ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ 100 ਦਿਨ ਪੂਰਾ ਹੋਣ ਤੇ ਇਹਨਾਂ ਦੇ ਵੱਲੋਂ ਬਠਿੰਡਾ ਦੇ ਅੰਦਰ ਇੱਕ ਰੋਸ ਮਾਰਚ ਕੀਤਾ ਜਾਵੇਗਾ ਤੇ ਸਵੇਰ ਤੋਂ ਲੈ ਕੇ 12 ਵਜੇ ਤੱਕ ਨੇ ਜਿਹੜੇ 1 ਅਗਸਤ ਨੂੰ ਬਠਿੰਡਾ ਦੇ ਵੱਖ-ਵੱਖ ਬਾਜ਼ਾਰ ਨੇ ਜਿਹੜੇ ਉਹ ਬੰਦ ਰੱਖੇ ਜਾਣਗੇ। ਇਸ ਨੂੰ ਦਿਖਾ ਰਹੇ ਹਾਂ ਬੱਸ ਸਟੈਂਡ ਦੀਆਂ ਤਸਵੀਰਾਂ, ਜਿਸ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਅਤੇ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਅਤੇ ਆਮ ਲੋਕਾਂ ਵੱਲੋਂ, ਪਿੰਡਾਂ ਦੇ ਲੋਕਾਂ ਵੱਲੋਂ, ਵਪਾਰੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਅਗਰ ਬੱਸ ਸਟੈਂਡ ਬਾਹਰ ਜਾਂਦਾ ਹੈ ਤਾਂ ਉਹਨਾਂ ਦਾ ਵਪਾਰ ਹੈ ਜਿਹੜਾ ਬਿਲਕੁਲ ਠੱਪ ਹੋ ਜਾਏਗਾ ਤੇ ਜਿਹੜੇ ਪਿੰਡਾਂ 'ਚ ਲੋਕ ਆਉਂਦੇ ਹਨ, ਉਹਨਾਂ ਨੂੰ ਵੀ ਇਸ ਦੇ ਨਾਲ ਮੋਟਾ ਨੁਕਸਾਨ ਹੋਵੇਗਾ, ਕਿਉਂਕਿ ਆਟੋ ਵਾਲੇ ਨੇ ਜਿਹੜੇ ਉਹ ਬਹੁਤ ਜ਼ਿਆਦਾ ਮੋਟੀ ਇਹਨਾਂ ਦੀ ਜਿਹੜੀ ਹੈ ਲੋਕਾਂ ਦੀ ਹੈ ਉਹ ਇਹਨਾਂ ਦੀ ਲੁੱਟ ਕਰਨਗੇ, ਜਿਸ ਦੇ ਵਿਰੋਧ ਵਜੋਂ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਪਿਛਲੇ 100 ਦਿਨ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਹੁਣ 1 ਅਗਸਤ ਨੂੰ ਬਠਿੰਡਾ ਦੇ ਬਾਜ਼ਾਰ ਨੇ ਜਿਹੜੇ, ਬਹੁਤ ਸਾਰੇ ਬਾਜ਼ਾਰ ਨੇ ਜਿਹੜੇ 12 ਵਜੇ ਤੱਕ ਬੰਦ ਰੱਖੇ ਜਾਣਗੇ ਤੇ ਇੱਕ ਰੋਸ ਮਾਰਚ ਵੀ ਕੱਢਿਆ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਇਸ ਦੇ ਆਗੂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਬਾਈ ਹੈ। ਮੈਂ ਵਪਾਰ ਮੰਡਲ ਜ਼ਿਲ੍ਹਾ ਬਠਿੰਡਾ ਦਾ ਪ੍ਰਧਾਨ ਹਾਂ ਜੀ।
ਕੀ ਮਾਮਲਾ ਤੁਹਾਡੇ ਵੱਲੋਂ ਕੱਲ੍ਹ ਬਾਜ਼ਾਰ ਬੰਦ ਕਰਨ ਦੀ ਗੱਲ ਕੀਤੀ?
ਸਾਡਾ ਮਾਮਲਾ ਇਹ ਹੈ ਜੀ ਕਿ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਇਹਨੂੰ ਜਗਾਉਣ ਵਾਸਤੇ ਸਾਨੂੰ ਕੱਲ੍ਹ ਨੂੰ ਪੂਰੇ 100 ਦਿਨ ਹੋ ਜਾਣਗੇ। 100 ਦਿਨ ਸਾਡੇ ਧਰਨੇ ਲਾਏ ਨੂੰ ਹੋ ਗਏ। ਅੱਜ ਤੱਕ ਪ੍ਰਸ਼ਾਸਨ ਦਾ ਕੋਈ ਬੰਦਾ ਵੀ ਆ ਕੇ ਸਾਨੂੰ ਨਹੀਂ ਪੁੱਛਿਆ ਕਿ ਤੁਸੀਂ ਕਿਸ ਵਾਸਤੇ ਬੈਠੇ ਹੋ, ਕਿਉਂ ਬੈਠੇ ਹੋ, ਕੀ ਤੁਹਾਡੀਆਂ ਮੰਗਾਂ ਹੈ। ਇਸ ਲਈ ਇਹ ਸਰਕਾਰ ਨੂੰ ਉਠਾਉਣ ਵਾਸਤੇ ਅਸੀਂ ਕੱਲ੍ਹ ਨੂੰ ਸਮੁੱਚਾ ਵਪਾਰ ਮੰਡਲ, ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਅਤੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਪੁਲਿਸ ਮੁਲਾਜ਼ਮ ਜਥੇਬੰਦੀਆਂ ਅਤੇ ਪਿੰਡਾਂ ਦੇ 50 ਪਿੰਡਾਂ ਦੇ ਸਰਪੰਚ, ਜਿਨ੍ਹਾਂ ਨੇ ਸਾਨੂੰ ਸਮਰਥਨ ਲਿਖ ਕੇ ਦਿੱਤਾ ਹੈ, ਉਹ ਵੀ ਸਾਰੇ ਹਾਜ਼ਰ ਹੋਣਗੇ। ਇਹ ਸੁੱਤੀ ਪਈ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਕੱਲ੍ਹ ਨੂੰ ਬਹੁਤ ਵੱਡਾ ਬਿਗਲ ਵਜਾਵਾਂਗੇ। ਸਮੁੱਚਾ ਬਾਜ਼ਾਰ ਜਿਹੜਾ ਕਿ ਕਚਹਿਰੀ ਦੇ ਸਾਹਮਣੇ ਭਗਤ ਸਿੰਘ ਮਾਰਕੀਟ, ਕੋਰਟ ਰੋਡ, ਬੱਸ ਅੱਡੇ ਦਾ ਪਿਛਲਾ ਪਾਸਾ, ਕਿਲੇ ਤੱਕ, ਮਹਿਣਾ ਚੌਂਕ ਤੋਂ ਲੈ ਕੇ, ਪੁਰਾਣੇ ਬੱਸ ਅੱਡੇ ਤੋਂ ਲੈ ਕੇ ਮਹਿਣਾ ਚੌਂਕ ਤੱਕ, ਮਹਿਣਾ ਚੌਂਕ ਤੋਂ ਲੈ ਕੇ ਆਰੀਆ ਸਮਾਜ ਚੌਂਕ ਤੱਕ, ਇਹ ਸਾਰਾ ਬਾਜ਼ਾਰ ਪੂਰਨ ਰੂਪ ਦੇ ਵਿੱਚ 10 ਵਜੇ ਤੋਂ ਲੈ ਕੇ 12 ਵਜੇ ਤੱਕ ਇਹ ਅਸੀਂ ਬੰਦ ਰੱਖਾਂਗੇ। ਤੇ ਇੱਥੋਂ ਜਿੱਥੇ ਸਾਡਾ ਧਰਨਾ ਦਿੱਤਾ ਕਚਹਿਰੀ ਦੇ ਸਾਹਮਣੇ ਅੰਬੇਦਕਰ ਬੁੱਤ ਦੇ ਕੋਲੋਂ, ਉੱਥੇ ਅਸੀਂ ਇਕੱਠੇ ਹੋਵਾਂਗੇ। ਉੱਥੋਂ ਇਕੱਠੇ ਹੋ ਕੇ ਅਸੀਂ ਇੱਕ ਕਾਫਲੇ ਦੇ ਰੂਪ ਦੇ ਵਿੱਚ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਸਦਭਾਵਨਾ ਚੌਂਕ ਦੇ ਵਿੱਚ ਜਾ ਕੇ ਆਪਣਾ ਧਰਨਾ ਉੱਥੇ ਦੇਵਾਂਗੇ। ਉੱਥੇ ਅਸੀਂ ਸੁੱਤੀ ਸਰਕਾਰ ਨੂੰ ਜਗਾਵਾਂਗੇ, ਬਿਗਲ ਵਜਾਵਾਂਗੇ। ਤੇ
ਫਿਰ ਵੀ ਸੰਘਰਸ਼ ਤੁਹਾਡਾ ਕਿ ਲੰਬੇ ਤੋਂ ਹੈਗਾ ਚੱਲ ਰਿਹਾ ਹੈ, ਜੇ ਨਹੀਂ ਸਰਕਾਰ ਮੰਨਦੀ ਫਿਰ ਕਿਸ ਤਰ੍ਹਾਂ?
ਸਾਡੀ ਕੋਸ਼ਿਸ਼ ਹੈ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸਰਕਾਰ ਨੂੰ ਮਨਾਈਏ, ਪਰ ਲੱਗਦਾ ਹੈ ਵੀ ਸਰਕਾਰ ਸ਼ਾਂਤਮਈ ਤਰੀਕੇ ਦੇ ਨਾਲ ਮੰਨ ਨਹੀਂ ਰਹੀ। ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਡੀਸੀ ਸਾਹਿਬ ਨੇ ਹੁਕਮ ਕੀਤਾ ਹੈ ਆਪਦੇ ਹੇਠਲੇ ਮੁਲਾਜ਼ਮਾਂ ਨੂੰ ਕਿ ਰਿਪੋਰਟ ਬੱਸ ਅੱਡੇ ਦੀ ਬਣਾ ਕੇ ਹੱਕ ਦੇ ਵਿੱਚ ਤੇ ਇੱਥੋਂ ਜਾਣ ਵਾਸਤੇ ਮਲੋਟ ਰੋਡ ਤੇ ਲਿਜਾਣ ਵਾਸਤੇ ਮੈਨੂੰ ਤਿਆਰ ਕਰਕੇ ਦੇਵੋ, ਤਾਂ ਜੋ ਮੈਂ ਬੱਸ ਅੱਡਾ ਉੱਥੇ ਲਿਜਾ ਸਕਾਂ। ਪਰ ਸਾਡਾ ਜੋ ਸੰਘਰਸ਼ ਹੈ ਇਸ ਤੋਂ ਤੇਜ਼ ਹੋਊਗਾ। ਹੋ ਸਕਦਾ ਹੈ ਕਿ ਸਾਡੇ ਵਿੱਚੋਂ ਕੋਈ ਆਦਮੀ ਆਤਮਦਾਹ ਹੀ ਕਰ ਲੇ, ਕਿਉਂਕਿ ਸਾਡੇ ਬਿਜ਼ਨਸ ਨਹੀਂ ਰਹਿਣੇ। ਸਾਡੇ ਬਿਜ਼ਨਸ ਨਾ ਰਹੇ ਤਾਂ ਸਾਡੇ ਬੱਚੇ ਭੁੱਖੇ ਮਰ ਜਾਣਗੇ। ਸਾਰਾ ਹੀ ਜਿੰਨਾ ਬਾਜ਼ਾਰ ਮੈਂ ਤੁਹਾਨੂੰ ਗਿਣਾਇਆ ਹੈ, ਇਹ ਸਾਰਾ ਬਾਜ਼ਾਰ ਹੀ ਬੱਸ ਅੱਡੇ ਦੇ ਸਿਰ ਤੇ ਖੜਾ ਹੈ। ਜੇ ਸਾਡੇ ਬੱਚੇ ਭੁੱਖੇ ਮਰਨਗੇ, ਫਿਰ ਅਸੀਂ ਜਿਉਂ ਕੇ ਵੀ ਕੀ ਲੈਣਾ ਹੈ? ਫਿਰ ਸਾਡੇ ਚੋਂ ਕੋਈ ਨਾ ਕੋਈ ਬੰਦਾ ਅਸੀਂ ਚੁਣਾਂਗੇ ਤੇ ਆਤਮਦਾਹ ਦੇ ਰਾਹ ਪਾਵਾਂਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਹੈ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਮੈਂ ਵਾਰਡ ਨੰਬਰ 26 ਤੋਂ ਐਮਸੀ ਹਾਂ। ਇਹ ਸਾਡੇ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਦਾ ਕੱਲ ਸਾਡਾ 100ਵਾਂ ਦਿਨ ਹੈ। ਅਸੀਂ ਕਚਹਿਰੀਆਂ ਤੋਂ ਸਾਹਮਣੇ ਤੋਂ ਮਾਰਕੀਟ ਤੋਂ ਲੈ ਕੇ ਜੀ ਅਸੀਂ ਸਭ ਤੋਂ ਆਪਣਾ ਕੋਰਟ ਰੋਡ ਤੱਕ ਅਸੀਂ ਬਾਜ਼ਾਰ ਬੰਦ ਦੀ ਕਾਲ ਦਿੱਤੀ ਹੈ। ਸਾਨੂੰ ਵਪਾਰੀਆਂ ਵੱਲੋਂ ਫੁੱਲ ਇਹਦਾ ਸਮਰਥਨ ਹੈ ਜੀ। ਅਸੀਂ 12 ਵਜੇ ਤੱਕ ਅਸੀਂ ਬਾਜ਼ਾਰ ਬੰਦ ਕਰਕੇ ਸਦਭਾਵਨਾ ਚੌਂਕ ਵਿੱਚ ਜਾ ਕੇ ਸਰਕਾਰ ਦਾ ਅਸੀਂ ਪਿੱਟ ਸਿਆਪਾ ਕਰਨਾ ਹੈ। ਜਿਹੜੀ ਆਪ ਪਾਰਟੀ ਦੀ ਸਰਕਾਰ, ਗੂੰਗੀ ਬੋਲੀ ਸਰਕਾਰ, ਇਹ ਧਰਨਿਆਂ ਦੇ ਵਿੱਚੋਂ ਨਿਕਲੀ ਸੀਗੀ। ਇਹ ਕਹਿੰਦੀ ਹੁੰਦੀ ਸੀ ਵੀ ਅਸੀਂ ਧਰਨੇ ਨਹੀਂ ਲਾਵਾਂਗੇ, ਪਰ ਸਾਨੂੰ ਲੋਕਾਂ ਨੂੰ 100ਵਾਂ ਦਿਨ ਹੋ ਗਿਆ, ਅੱਜ ਪ੍ਰਸ਼ਾਸਨ ਦੀ ਇੱਕ ਵੀ ਬੰਦਾ ਸਾਡੀ ਸਾਰ ਲੈਣ ਨਹੀਂ ਆਇਆ, ਸਾਨੂੰ ਪੁੱਛਣ ਵੀ ਨਹੀਂ ਆਇਆ। ਇਹ ਸਾਡੀ ਮਾਰਕੀਟ ਨੂੰ ਉਜਾੜਨ ਵਾਸਤੇ 7 ਕਿਲੋਮੀਟਰ ਦੂਰ ਬੀਆਬਾਨ ਜਗ੍ਹਾ ਤੇ ਬੱਸ ਸਟੈਂਡ ਲੈ ਕੇ ਜਾਣ ਨੂੰ ਫਿਰਦੇ ਆ। ਅਸੀਂ ਕਿਸੇ ਹਾਲਤ ਦੇ ਵਿੱਚ ਵੀ ਬੱਸ ਸਟੈਂਡ ਨੂੰ ਇਸ ਥਾਂ ਤੋਂ ਅਸੀਂ ਤਬਦੀਲ ਨਹੀਂ ਹੋਣ ਦੇਵਾਂਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ?
ਬਲਤੇਜ ਸਿੰਘ ਬਾਂਗਰ, ਪ੍ਰਧਾਨ ਬਸ ਸਟੈਂਡ ਬਚਾਓ ਸੰਘਰਸ਼ ਕਮੇਟੀ। ਜਿਹੜਾ ਸਾਡਾ ਕੱਲ ਸਾਡੇ ਜਿਹੜੇ ਪਰਮਾਨੈਂਟ ਲੱਗੇ ਧਰਨੇ ਨੂੰ 100 ਦਿਨ ਪੂਰੇ ਹੋ ਰਹੇ ਹੈ। 100 ਦਿਨ ਤੇ, 100ਵੇਂ ਦਿਨ ਤੇ ਜਿਹੜਾ ਹੈ ਅਸੀਂ ਕੋਰਟ ਰੋਡ ਨੂੰ ਪੂਰਨ ਰੂਪ ਵਿੱਚ 12 ਵਜੇ ਤੱਕ ਬੰਦ ਕਰਨ ਦੀ ਕਾਲ ਦਿੱਤੀ ਹੋਈ ਹੈ ਤੇ ਅੰਬੇਦਕਰ ਪਾਰਕ ਤੋਂ ਲੈ ਕੇ ਸਦਭਾਵਨਾ ਚੌਂਕ ਤੱਕ ਅਸੀਂ ਰੋਸ ਮਾਰਚ ਕੱਢ ਰਹੇ ਹਾਂ, ਤਾਂ ਕਿ ਸਾਡੀ ਜਿਹੜੀ ਆਵਾਜ਼ ਹੈ ਸੁੱਤੀ ਹੋਏ ਪ੍ਰਸ਼ਾਸਨ ਤੱਕ, ਸਰਕਾਰ ਤੱਕ ਪਹੁੰਚ ਸਕੇ। ਜੋ ਧੱਕਾ ਬਠਿੰਡੇ ਦੇ ਲੋਕਾਂ ਨਾਲ ਇਹ ਕੀਤਾ ਜਾ ਰਿਹਾ ਹੈ ਤੇ ਉਹਦੇ ਬਾਰੇ ਪਤਾ ਲੱਗੇ, ਇਸ ਕਰਕੇ ਅਸੀਂ ਜਿਹੜਾ ਕੱਲ ਨੂੰ ਰੋਸ ਮਾਰਚ ਕੱਢ ਰਹੇ ਹਾਂ।
ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਬੰਦ ਹੋਵੇ, ਕਿੰਨੇ ਵਜੇ ਤੋਂ?
ਇਹ ਸਾਡਾ ਜਿਹੜਾ ਬੰਦ ਹੈ, ਇਹ 12 ਵਜੇ ਤੱਕ ਬੰਦ ਰੱਖਿਆ ਜਾਊਗਾ ਤੇ ਇਹ 10 ਵਜੇ ਅਸੀਂ ਜਿਹੜਾ ਅੰਬੇਦਕਰ ਪਾਰਕ ਤੋਂ ਤੇ ਸਦਭਾਵਨਾ ਚੌਂਕ ਲਈ ਰੋਸ ਮਾਰਚ ਕੱਢਾਂਗੇ।
ਦੁਕਾਨਦਾਰਾਂ ਦਾ ਸਾਥ ਪੂਰਾ ਮਿਲ ਰਿਹਾ?
ਪੂਰਾ ਸਾਥ ਹੈ ਜੀ ਸਾਰਿਆਂ ਦਾ। ਇੱਕ ਇੱਕ ਦੁਕਾਨਦਾਰ ਦੇ ਕੋਲੇ ਅਸੀਂ ਬੇਨਤੀ ਕੀਤੀ ਹੈ ਜਾ ਕੇ ਤੇ ਸਾਰਿਆਂ ਨੇ ਪੂਰਨ ਰੂਪ ਵਿੱਚ ਸਾਨੂੰ ਸਹਿਯੋਗ ਦੇਣ ਦਾ ਵਾਅਦਾ ਕੀਤਾ ਹੈ।
ਕਿੱਥੋਂ ਲੈ ਕੇ ਕਿੱਥੋਂ ਤੱਕ ਬੰਦ ਰਹੇਗਾ?
ਇਹ ਜਿਹੜਾ ਹੈ ਅਸੀਂ ਇੱਥੋਂ ਅੰਬੇਦਕਰ ਪਾਰਕ ਦੇ ਕੋਲੋਂ, ਇੱਥੋਂ ਇਹ ਮਾਰਕੀਟ, ਕਾਲਜ ਰੋਡ ਵਾਲੀ ਮਾਰਕੀਟ ਬੰਦ ਹੋ ਕੇ ਤੇ ਇਸ ਤੋਂ ਅੱਗੇ ਜਿਹੜੀ ਕੋਰਟ ਰੋਡ ਹੈ ਜਿਹੜੀ ਸਾਰੀ, ਜਿਹੜੀ ਆਪਾਂ ਇਹ ਕਵਾਂਗੇ ਮੈਂ ਉੱਥੇ ਬਾਜ਼ਾਰ ਤੱਕ, ਧੋਬੀ ਬਾਜ਼ਾਰ ਤੱਕ ਜਿਹੜੀ ਕੋਰਟ ਰੋਡ ਵਾਲੀ ਹੈਗੀ ਹੈ ਮਾਰਕੀਟ, ਇਹ ਸਾਰੀ ਬੰਦ ਰੱਖੀ ਜਾਊ।
ਇਹ ਮਾਮਲਾ ਕੀ ਹੈ? ਇਸ ਨੀਤੀ ਨੂੰ ਇੰਨਾ ਲੰਮਾ ਸਮਾਂ ਹੋ ਗਿਆ, ਸਰਕਾਰ ਵੱਲੋਂ ਇਹ ਫੈਸਲਾ ਕਿਉਂ ਲਿਆ ਜਾ ਰਿਹਾ? ਕਾਰਨ?
ਦੇਖੋ ਜੀ, ਅਸੀਂ ਤਾਂ ਆਪਦੇ ਨੂੰ ਪੱਖ ਆਪਦਾ ਪੂਰਾ ਪੇਸ਼ ਕਰ ਦਿੱਤਾ ਹੈਗਾ ਜਿਹੜੀ ਕਮੇਟੀ ਬਣਾਈ ਗਈ ਹੈ, ਪਰ ਜਿਹੜੀ ਕਮੇਟੀ ਬਣਾਈ ਗਈ ਹੈ ਉਹ ਅਜੇ ਮੇਰਾ ਖਿਆਲ ਹੈ 50 ਟੀਮਾਂ ਹੈਗੀਆਂ ਜਿਨ੍ਹਾਂ ਦੀਆਂ ਮੇਲਜ਼ ਆਈਆਂ ਹੋਈਆਂ ਹੈਗੀਆਂ ਤੇ ਉਹਨਾਂ ਨੇ ਉਸ ਤੋਂ ਬਾਅਦ ਸੁਣਵਾਈ ਬੰਦ ਕਰ ਦਿੱਤੀ ਹੈ। ਸਾਨੂੰ ਜਿਹੜਾ ਪਤਾ ਲੱਗਿਆ ਹੈਗਾ, ਸਾਨੂੰ ਇਹ ਪਤਾ ਲੱਗਿਆ ਵੀ ਇਹਨਾਂ ਨੇ ਇਸ ਚੀਜ਼ ਤੇ ਬਣਾਤਾ ਹੈਗਾ ਵੀ ਇੱਕ ਵਾਰੀ ਤੁਸੀਂ ਰਿਪੋਰਟ ਹੈ ਜਿਹੜੀ ਵੀ ਉਹਨੂੰ ਬਾਹਰ ਬੱਸ ਸਟੈਂਡ ਲਿਜਾਣ ਦੀ ਬਣਾ ਦਿਓ, ਜਿਹਦਾ ਅਸੀਂ ਡਟਵਾਂ ਵਿਰੋਧ ਕਰਾਂਗੇ। ਕੱਲ ਵਾਲੇ ਸਾਡੇ ਰੋਸ ਧਰਨੇ ਤੋਂ ਬਾਅਦ ਜੇ ਸਾਡੇ ਪ੍ਰਸ਼ਾਸਨ ਦੇ ਕੋਈ ਕੰਨ ਤੇ ਜੂੰ ਨਾ ਸਰਕੀ ਤਾਂ ਅਸੀਂ ਉਸ ਤੋਂ ਬਾਅਦ ਮੀਟਿੰਗ ਕਰਕੇ 15 ਅਗਸਤ ਵਾਲੇ ਦਿਨ ਬਹੁਤ ਵੱਡਾ ਐਕਸ਼ਨ ਕਰਨ ਜਾਵਾਂਗੇ।